Sukhpal Khaira ਦੀ ਚਰਚਾ ਚੱਲ ਰਹੀ ਹੈ। ਸੁਖਪਾਲ ਖਹਿਰਾ ਨੂੰ congress ਸੰਗਰੂਰ ਤੋਂ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਜਿਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਰਦੇ ਹੋ, ਨੌਜਵਾਨਾਂ ਦੇ ਜੋ ਹੱਕਾਂ ਦੀ ਗੱਲ ਤੁਸੀਂ ਕਰ ਰਹੇ ਹੋ, ਉਸੇ ਤਰਜ਼ ਤੇ ਸੁਖਪਾਲ ਖਹਿਰਾ ਗੱਲ ਕਰਦੇ ਨੇ। ਜੇ ਉਹ ਮੈਦਾਨ ਦੇ ਵਿੱਚ ਆ ਜਾਂਦੇ ਨੇ, ਫਿਰ ਤੁਹਾਡੇ ਲਈ ਔਖਾ ਹੋ ਜਾਊ ਥੋੜਾ।
congress ਵਾਲੇ ਤਾਂ ਸਾਰੇ ਮੇਰੇ ਨਾਲ ਚੱਲ ਰਹੇ ਆ, ਉਹਨੂੰ ਵੋਟ ਕੌਣ ਪਾਊਗਾ?
ਵੱਡੇ ਲੀਡਰ ਵੀ ਜਾਂ ਫਿਰ ਵਰਕਰ?
ਸਾਰੇ ਵਰਕਰ, ਸਾਰੇ ਸਰਪੰਚ, ਸਾਰੇ ਸਰਪੰਚ ਆਪਣੇ ਨਾਲ।
ਲੀਡਰ ਕੋਈ ਲੀਡਰ ਵੀ ਸਾਥ ਦਿੰਦੇ ਨੇ ਵੱਡੇ?
ਨਹੀਂ, ਲੀਡਰ ਤਾਂ ਨਹੀਂ, ਪਰ ਇਹ ਲੋਕ ਦੇ ਹੱਥ ਦੇ ਵਿੱਚ ਤਾਕਤ ਹੈ ਅੱਜ ਸਾਰੇ।
ਨਹੀਂ, ਪਰ ਜੇ ਸੁਖਪਾਲ ਖਹਿਰਾ ਹੁਣ ਤੱਕ ਤੇ ਸ਼ਾਇਦ ਕੋਈ ਉਹੋ ਜਿਹਾ ਲੀਡਰ ਨਹੀਂ ਹੋਊਗਾ ਤਾਂ ਤੁਹਾਡੇ ਨਾਲ ਤੁਰ ਰਹੇ ਹੋਣਗੇ। ਜੇ ਖਹਿਰੇ ਵਰਗੇ ਲੀਡਰ ਇੱਥੇ ਆ ਜਾਂਦੇ ਨੇ ਤਾਂ ਉਹ ਜਿਹੜੇ ਵਰਕਰ ਤੁਹਾਡੇ ਨਾਲ ਤੁਰ ਰਹੇ, ਕਿਤੇ ਉਹਨਾਂ ਨਾਲ ਤੁਰ ਪੈਣ, ਤਾਂ ਫਿਰ ਤਾਂ ਥੋੜਾ ਜਿਹਾ ਔਖਾ ਕੰਪੀਟੀਸ਼ਨ ਤੇ ਹੋਊਗਾ।
ਨਾ, ਪਰ ਜਦੋਂ ਮੈਂ bjp ਤੇ ਆਰਐਸਐਸ ਦੇ ਖਿਲਾਫ ਤਕੜਾ ਹੋ ਕੇ ਲੜ ਰਿਹਾ, ਜਿਹੜੀ ਪਾਰਟੀ ਖਹਿਰਾ ਸਾਹਿਬ ਨੂੰ ਖੜਾ ਕਰਨਾ ਚਾਹੁੰਦੀ ਹੈ, ਉਹ ਮੇਰੇ ਖਿਲਾਫ ਕਿਉਂ ਖੜਾ ਕਰਾਉਂਦੇ ਆ? ਇਹਦਾ ਮਤਲਬ ਹੈ ਕਿ ਉਹ ਨਹੀਂ ਚਾਹੁੰਦੇ ਕਿ bjp ਤੇ ਆਰਐਸਐਸ ਦਾ ਮੁਕਾਬਲਾ ਤਕੜਾ ਹੋਵੇ। ਇਹ ਤਾਂ ਇਹ ਜਿਹੜੇ ਖਹਿਰਾ ਸਾਹਿਬ ਦੇ ਮਾਲਕ ਹੈ, ਉਹ ਸੋਚਣ ਕਿ ਜਿਹੜਾ ਆਦਮੀ bjp, ਆਰਐਸਐਸ ਤੇ ਹਿੰਦੂਤਵਾ ਦੇ ਖਿਲਾਫ ਖੜ ਕੇ ਲੜ ਰਿਹਾ ਹੈ, ਉਹਦੇ ਖਿਲਾਫ ਉਹੀ ਪਾਰਟੀ ਇੱਕ ਹੋਰ ਬੰਦਾ ਪਾ ਦੇ ਇੱਥੇ, ਉਹ ਕੋਈ, ਮੇਰਾ ਮਤਲਬ ਹੈ, ਕੋਈ ਲੌਜਿਕ ਹੈਗਾ, ਕੋਈ ਦਲੀਲ ਹੈਗੀ ਹੈ?
ਸੁਖਪਾਲ ਖਹਿਰਾ ਦੀ ਚਰਚਾ ਚੱਲ ਰਹੀ ਹੈ। ਸੁਖਪਾਲ ਖਹਿਰਾ ਨੂੰ congress ਸੰਗਰੂਰ ਤੋਂ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਜਿਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਰਦੇ ਹੋ, ਨੌਜਵਾਨਾਂ ਦੇ ਜੋ ਹੱਕਾਂ ਦੀ ਗੱਲ ਤੁਸੀਂ ਕਰ ਰਹੇ ਹੋ, ਉਸੇ ਤਰਜ਼ ਤੇ ਸੁਖਪਾਲ ਖਹਿਰਾ ਗੱਲ ਕਰਦੇ ਨੇ। ਜੇ ਉਹ ਮੈਦਾਨ ਦੇ ਵਿੱਚ ਆ ਜਾਂਦੇ ਨੇ, ਫਿਰ ਤੁਹਾਡੇ ਲਈ ਔਖਾ ਹੋ ਜਾਊ ਥੋੜਾ।
congress ਵਾਲੇ ਤਾਂ ਸਾਰੇ ਮੇਰੇ ਨਾਲ ਚੱਲ ਰਹੇ ਆ, ਉਹਨੂੰ ਵੋਟ ਕੌਣ ਪਾਊਗਾ?
ਵੱਡੇ ਲੀਡਰ ਵੀ ਜਾਂ ਫਿਰ ਵਰਕਰ?
ਸਾਰੇ ਵਰਕਰ, ਸਾਰੇ ਸਰਪੰਚ, ਸਾਰੇ ਸਰਪੰਚ ਆਪਣੇ ਨਾਲ।
ਲੀਡਰ ਕੋਈ ਲੀਡਰ ਵੀ ਸਾਥ ਦਿੰਦੇ ਨੇ ਵੱਡੇ?
ਨਹੀਂ, ਲੀਡਰ ਤਾਂ ਨਹੀਂ, ਪਰ ਇਹ ਲੋਕ ਦੇ ਹੱਥ ਦੇ ਵਿੱਚ ਤਾਕਤ ਹੈ ਅੱਜ ਸਾਰੇ।
ਨਹੀਂ, ਪਰ ਜੇ ਸੁਖਪਾਲ ਖਹਿਰਾ ਹੁਣ ਤੱਕ ਤੇ ਸ਼ਾਇਦ ਕੋਈ ਉਹੋ ਜਿਹਾ ਲੀਡਰ ਨਹੀਂ ਹੋਊਗਾ ਤਾਂ ਤੁਹਾਡੇ ਨਾਲ ਤੁਰ ਰਹੇ ਹੋਣਗੇ। ਜੇ ਖਹਿਰੇ ਵਰਗੇ ਲੀਡਰ ਇੱਥੇ ਆ ਜਾਂਦੇ ਨੇ ਤਾਂ ਉਹ ਜਿਹੜੇ ਵਰਕਰ ਤੁਹਾਡੇ ਨਾਲ ਤੁਰ ਰਹੇ, ਕਿਤੇ ਉਹਨਾਂ ਨਾਲ ਤੁਰ ਪੈਣ, ਤਾਂ ਫਿਰ ਤਾਂ ਥੋੜਾ ਜਿਹਾ ਔਖਾ ਕੰਪੀਟੀਸ਼ਨ ਤੇ ਹੋਊਗਾ।
ਨਾ, ਪਰ ਜਦੋਂ ਮੈਂ bjp ਤੇ ਆਰਐਸਐਸ ਦੇ ਖਿਲਾਫ ਤਕੜਾ ਹੋ ਕੇ ਲੜ ਰਿਹਾ, ਜਿਹੜੀ ਪਾਰਟੀ ਖਹਿਰਾ ਸਾਹਿਬ ਨੂੰ ਖੜਾ ਕਰਨਾ ਚਾਹੁੰਦੀ ਹੈ, ਉਹ ਮੇਰੇ ਖਿਲਾਫ ਕਿਉਂ ਖੜਾ ਕਰਾਉਂਦੇ ਆ? ਇਹਦਾ ਮਤਲਬ ਹੈ ਕਿ ਉਹ ਨਹੀਂ ਚਾਹੁੰਦੇ ਕਿ bjp ਤੇ ਆਰਐਸਐਸ ਦਾ ਮੁਕਾਬਲਾ ਤਕੜਾ ਹੋਵੇ। ਇਹ ਤਾਂ ਇਹ ਜਿਹੜੇ ਖਹਿਰਾ ਸਾਹਿਬ ਦੇ ਮਾਲਕ ਹੈ, ਉਹ ਸੋਚਣ ਕਿ ਜਿਹੜਾ ਆਦਮੀ bjp, ਆਰਐਸਐਸ ਤੇ ਹਿੰਦੂਤਵਾ ਦੇ ਖਿਲਾਫ ਖੜ ਕੇ ਲੜ ਰਿਹਾ ਹੈ, ਉਹਦੇ ਖਿਲਾਫ ਉਹੀ ਪਾਰਟੀ ਇੱਕ ਹੋਰ ਬੰਦਾ ਪਾ ਦੇ ਇੱਥੇ, ਉਹ ਕੋਈ, ਮੇਰਾ ਮਤਲਬ ਹੈ, ਕੋਈ ਲੌਜਿਕ ਹੈਗਾ, ਕੋਈ ਦਲੀਲ ਹੈਗੀ ਹੈ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।